ਲਓ ਜੀ ਦੋਸਤੋ, ਤੁਹਾਨੂੰ ਇੱਕ ਬਾਕਮਾਲ ਚੀਜ਼ ਦਿਖਾਉਂਦੇ ਹਾਂ ਅੱਜ। ਗੁਰੂ ਘਰਾਂ ਦੇ ਵਿੱਚ ਰੋਟੀਆਂ ਬਣਾਉਣ ਵਾਲੀ ਮਸ਼ੀਨ ਆ ਚੁੱਕੀ ਹੈ ਜੀ, ਜੋ ਕਿ ਕਾਫੀ ਲੰਗਰ ਤਿਆਰ ਕਰ ਦਿੰਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਦਿਖਾਉਂਦੇ ਆ ਕਿਵੇਂ ਲੰਗਰ ਤਿਆਰ ਕਰਦੀ ਹੈ, ਤੇ ਜ਼ਰੂਰ ਦੇਖਣਾ ਐਂਡ ਤੱਕ। ਦੇਖੋ ਜੀ, ਗੱਟੇ ਪੈ ਰਹੇ ਨੇ ਹੁਣ ਵਿੱਚ ਆਟੇ ਦੇ, ਮਸ਼ੀਨ ਦੇ ਵਿੱਚ ਗੱਟੇ ਪੈ ਰਹੇ ਨੇ। ਦੇਖੋ, ਇਹ ਆਟਾ ਗੁੰਨੂਗੀ ਹੁਣ, ਕਾਫੀ ਆਟਾ ਪੈ ਜਾਂਦਾ ਇੱਕ ਵਾਰ 'ਚ ਇਹ 'ਚ। ਤੇ ਸੰਗਤਾਂ ਦਾ ਲੰਗਰ ਤਿਆਰ ਹੋ ਰਿਹਾ ਜੀ। ਗੱਟੇ ਪਾ ਰਿਹਾ ਵੀਰ, ਧਿਆਨ ਨਾਲ ਦੇਖੀ ਚੱਲੋ ਤੇ ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਐਂਡ ਤੱਕ ਦੇਖੋ। ਦੇਖੋ, ਬਾਲਟੀਆਂ ਹੁਣ ਪਾਣੀ ਦੀਆਂ ਪੈ ਰਹੀਆਂ ਨੇ, ਜਿੰਨਾ ਕੁ ਪਾਣੀ ਆਟਾ ਗੁੰਨਣ ਵਾਸਤੇ ਉਨਾ ਕੁ ਵੀਰ ਪਾ ਰਿਹਾ। ਦੇਖਦੇ ਜਾਓ ਤੁਸੀਂ, ਕਿਆ ਬਾ ਕਮਾਲ ਚੀਜ਼ ਬਣਾਈ ਹੈ ਜੀ। ਦੇਖੀ ਜਾਓ ਤੁਸੀਂ, ਪਾਣੀ ਪਾ ਰਿਹਾ ਵੀਰ, ਹੁਣ ਤਿਆਰ ਕਰੀ ਜਾਂਦਾ ਆਟੇ ਨੂੰ। ਪਰ ਸੰਗਤਾਂ ਬੈਠੀਆਂ ਨੇ ਛਕਣ ਵਾਸਤੇ। ਦੇਖੋ, ਚੱਲ ਵੀ ਮਸ਼ੀਨ ਕਿਵੇਂ ਆਟਾ ਗੁੰਨ ਰਹੀ ਹੈ। ਬਹੁਤ ਹੀ ਬਾਕਮਾਲ ਚੀਜ਼ ਬਣਾਈ ਹੈ। ਇੱਕੇ ਵਾਰ 'ਚ ਹੀ ਕਾਫੀ ਸੰਗਤਾਂ ਦਾ ਲੰਗਰ ਤਿਆਰ ਹੋ ਜਾਂਦਾ। ਦੇਖੋ ਜੀ, ਪਾਣੀ ਹੁਣ ਥੋੜ੍ਹਾ ਘੱਟ ਸੀ, ਹੋਰ ਪਾਤਾ ਡੱਬੇ ਨਾਲ। ਬਹੁਤ ਹੀ ਵਧੀਆ ਚੀਜ਼ ਹੈ ਜੀ। ਇੱਕ ਬੰਦਾ ਹੀ ਚਲਾ ਸਕਦਾ ਜੀ ਇਹਨੂੰ। ਦੇਖੋ, ਇੱਕ ਬੰਦਾ ਹੀ ਚਲਾ ਰਿਹਾ, ਆਟਾ ਗੁੰਨ ਰਿਹਾ, ਕੋਈ ਜ਼ਿਆਦਾ ਲੋੜ ਨਹੀਂ। ਦੇਖੀ ਜਾਏ ਤੁਸੀਂ, ਆਟਾ ਗੁੰਨ ਕੇ ਤਿਆਰ ਹੋ ਚੁੱਕਿਆ। ਚੱਕੋ ਜੀ, ਟੱਬਾਂ ਦੇ ਵਿੱਚ ਪਾਤਾ, ਹੁਣ ਪੱਕਣ ਵਾਸਤੇ ਜਾਊਗਾ ਜੀ ਅੱਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਸ਼ੇਅਰ ਜ਼ਰੂਰ ਕਰੀ ਚੱਲੋ ਜੀ। ਬਹੁਤ ਹੀ ਵਧੀਆ ਤਕਨੀਕ ਲੈ ਗਏ ਜੀ ਵੀਰ। ਦੇਖੋ, ਟੱਬਾਂ ਦੇ ਵਿੱਚ ਪਾ ਕੇ ਹੁਣ ਪੱਕਣ ਵਾਸਤੇ ਇਹਨੂੰ ਪਾਤਾ ਮਸ਼ੀਨ ਦੇ ਵਿੱਚ। ਇਹਦੇ ਪੇੜੇ ਬਣਨਗੇ ਹੁਣ, ਪੇੜੇ ਵੀ ਆਪ ਹੀ ਬਣਾਉਂਦੀ ਹੈ। ਦੇਖੋ, ਚੱਕੋ ਜੀ, ਪੇੜੇ ਤਿਆਰ, ਪੇੜੇ ਬਣਨੇ ਸ਼ੁਰੂ ਹੋ ਗਏ। ਅੱਗੇ ਫਿਰ ਇਹ ਰੋਟੀਆਂ ਤਿਆਰ ਹੋਣਗੀਆਂ ਇਹਦੀਆਂ ਜੀ। ਜ਼ਰੂਰ ਦੇਖੋ ਵੀਡੀਓ ਨੂੰ। ਦੇਖੋ, ਪੇੜੇ ਟੱਪ ਤੇ ਜਾ ਰਹੇ ਨੇ ਅੱਗੇ ਜੀ ਹੁਣ। ਬਹੁਤ ਹੀ ਵਧੀਆ ਤਕਨੀਕ ਹੈ ਜੀ। ਇੱਕੋ ਵਾਰੀ 'ਚ ਕਾਫੀ ਸੰਗਤਾਂ ਦਾ ਲੰਗਰ ਹੈ ਜਿਹੜਾ ਤਿਆਰ ਹੋ ਜਾਂਦਾ। ਇਹ ਵੱਡੇ ਵੱਡੇ ਗੁਰੂ ਘਰਾਂ, ਇਤਿਹਾਸਕ ਗੁਰੂ ਘਰਾਂ 'ਚ ਲੱਗ ਚੁੱਕੀਆਂ ਮਸ਼ੀਨਾਂ ਇਹ। ਦੇਖੀ ਜਾਏ ਤੁਸੀਂ, ਵੀਡੀਓ 'ਚ ਬਣੇ ਰਹੋ, ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ ਵੀ ਕਮਾਲ ਦੀ ਚੀਜ਼ ਬਣਾਈ ਹੈ। ਦੇਖੋ, ਜਾ ਰਹੀਆਂ ਜੀ ਰੋਟੀਆਂ, ਵੇਲ ਵੇਲ ਕੇ ਜਾ ਰਹੀਆਂ, ਵੇਲਤੀਆਂ ਰੋਟੀਆਂ, ਪੇੜਿਆਂ ਤੋਂ ਰੋਟੀਆਂ ਤਿਆਰ, ਅੱਗੇ ਪੱਕਣ ਵਾਸਤੇ ਜਾ ਰਹੀਆਂ ਜੀ ਹੁਣ। ਬਣੇ ਰਹੋ ਵੀਡੀਓ ਦੇ ਵਿੱਚ। ਜਾ ਰਹੀਆਂ, ਦੇਖੋ ਜੀ ਕਿਵੇਂ ਜਾ ਰਹੀਆਂ ਅੱਗੇ। ਦੇਖ, ਆ ਗਈਆਂ ਜੀ ਹੁਣ ਗੈਸ ਤੇ ਆ ਗਈਆਂ, ਰੜਨੀਆਂ ਸ਼ੁਰੂ ਹੋ ਗਈਆਂ ਜੀ। ਦੇਖੋ ਰੋਟੀਆਂ ਹੁਣ ਅੱਗੇ ਟੱਬ ਰੱਖੇ ਹੋਏ ਨੇ, ਉਹਦੇ ਵਿੱਚ ਡਿੱਗਣਗੀਆਂ ਇਹ ਪੱਕ ਕੇ। ਚੱਕੋ ਜੀ, ਲੱਗ ਗਈਆਂ ਡਿੱਗਣ। ਦੇਖੋ, ਬਹੁਤ ਹੀ ਕਮਾਲ ਦੀ ਚੀਜ਼ ਬਣਾਈ ਹੈ ਜੀ।
ਅਜਿਹੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਸ਼ੇਅਰ ਕਰ ਦਿਓ। ਪੱਕ ਕੇ ਤਿਆਰ ਨੇ, ਦੇਖੋ ਸੰਗਤਾਂ ਦੇ ਵਿੱਚ ਹੁਣ ਵਰਤਾਈਆਂ ਜਾਣਗੀਆਂ। ਲੰਗਰ ਵਰਤਾਇਆ ਜਾ ਰਿਹਾ, ਦੇਖੋ ਜੀ, ਬਹੁਤ ਹੀ ਵਧੀਆ। ਦੇਖੋ ਹੁਣ ਭੈਣਾਂ ਰੋਟੀਆਂ ਚੋਪੜ ਰਹੀਆਂ ਨੇ, ਲੰਗਰ ਤਿਆਰ ਹੋ ਚੁੱਕਿਆ ਜੀ। ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਕਿਆ ਕਮਾਲ ਦੀ ਚੀਜ਼ ਬਣਾਈ ਹੈ ਜੀ। ਦੇਖ ਸਕਦੇ ਹੋ ਤੁਸੀਂ, ਹੁਣ ਲੰਗਰ ਚੋਪੜਿਆ ਜਾ ਰਿਹਾ ਹੁਣ ਤੇ ਹੁਣ ਸੰਗਤਾਂ ਦੇ ਵਿੱਚ ਵਰਤਾਇਆ ਜਾਊਗਾ। ਕਮਾਲ ਦੀ ਚੀਜ਼ ਬਣਾਤੀ ਜੀ। ਪਹਿਲਾਂ ਔਰਤ ਆਪਣੀਆਂ ਜਾ ਕੇ ਬਣਾਉਂਦੀਆਂ ਬੀਬੀਆਂ ਭੈਣਾਂ। ਆਹ ਦੇਖੋ ਜੀ, ਵਰਤਾਇਆ ਜਾ ਰਿਹਾ ਲੰਗਰ। ਬਹੁਤ ਹੀ ਘੈਂਟ ਚੀਜ਼ ਹੈ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।